ਅੱਜ ਆਪਾਂ ਤੁਹਾਨੂੰ ਦੱਸਾਂਗੇ ਪਾਰਲਰ ਦੀ ਕਲਾਸ ਵਿੱਚ ਵਾਲ ਸਟੇਟ ਕਰਨੇ। ਕਈ ਵਾਰੀ ਆਪਾਂ ਘਰ ਵਿੱਚ ਪਾਰਟੀ 'ਤੇ ਜਾਣਾ ਹੁੰਦਾ ਅਤੇ ਆਪਾਂ ਕਹਿੰਦੇ ਵੀ ਘਰੇ ਤਿਆਰ ਹੋ ਜਾਈਏ, ਵੀ ਪਾਰਲਰ 'ਤੇ ਜਾਣ ਦਾ ਆਪਣੇ ਕੋਲ ਟਾਈਮ ਨਹੀਂ ਹੈਗਾ। ਇਹਦੇ ਵਿੱਚ ਆਪਾਂ ਘਰੇ ਸਟੇਟ ਕਿੱਦਾਂ ਕਰਨੇ ਨੇ ਵਾਲ, ਕਿਸ ਤਰੀਕੇ ਕਰਨੇ ਨੇ। ਪਹਿਲਾਂ ਆਪਾਂ ਸਿੰਪਲ ਵਾਸ਼ ਕੀਤੇ ਹੋਣੇ ਚਾਹੀਦੇ ਨੇ। ਉਸ ਤੋਂ ਬਾਅਦ ਆਪਾਂ ਕਿਹੜਾ ਤਰੀਕਾ ਕਰਨਾ, ਕਿਸ ਤਰ੍ਹਾਂ ਕਰਨਾ ਵਾ, ਉਹਦੇ ਬਾਰੇ ਤੁਹਾਨੂੰ ਹੁਣ ਦੱਸਾਂਗੇ।
ਲਈ ਵਾਲ ਸਟੇਟ ਕਰਨ ਲਈ ਹੁਣ ਅਸੀਂ ਨੀਚੋਂ ਲੈਣੇ ਥੋੜ੍ਹੇ ਜਿਹੇ ਸਟ੍ਰੇਟਨਿੰਗ ਹੇਅਰ। ਆਹ ਹੇਅਰਸ ਨੂੰ ਇੱਦਾਂ ਓਪਨ ਕਰ ਦੇਣਾ, ਟੇਲ ਬੋਨ ਲੈਣੀ, ਕੰਨ ਫੜ ਲਓ ਤੁਸੀਂ। ਇਹਨੂੰ ਅਸੀਂ ਸਟੇਟਨਰ ਨੂੰ ਇੱਕ ਜਗ੍ਹਾ ਤੇ ਨਹੀਂ ਖੜਾਉਣਾ ਹੈਗਾ, ਇਹਨੂੰ ਹੌਲੀ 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 ਨੀਚੇ ਨੂੰ ਲਈ ਜਾਣਾ।
ਸਾਰੀਆਂ ਲੜਕੀਆਂ ਧਿਆਨ ਨਾਲ ਦੇਖ ਲਓ।
ਹੱਥ ਨਾ ਕੰਬਾਓ, ਕੌਨਫੀਡੈਂਸ ਰੱਖੋ ਆਪਣੇ ਆਪ। ਵਾਲ ਸਟੇਟ ਕਰਨ ਤੋਂ ਬਾਅਦ ਹੁਣ ਅਸੀਂ ਟ੍ਰਿਮਿੰਗ ਕਟਿੰਗ ਕਰ ਰਹੇ ਹਾਂ। ਵਾਲਾਂ ਨੂੰ ਅਸੀਂ ਇਕੁਅਲ ਪੋਜੀਸ਼ਨ 'ਚ ਰੱਖਣਾ।
ਇਹ ਹੋ ਗਈ ਆਪਣੀ ਟ੍ਰਿਮਿੰਗ।